ਘੁੰਮਣ ਡਿਆ ਅੱਜ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਆ?
ਸਰ, ਕਿੱਧਰੋਂ ਆ ਰਹੇ ਹੋ?
ਮੈਂ ਦੋ ਤੋਂ ਆ ਰਿਹਾ ਸਰ ਜੀ।
ਇਹ ਸੜਕ ਦੇ ਕੀ ਹਾਲਾਤ?
ਬਹੁਤ ਮਾੜੇ ਹਾਲਾਤ ਆ ਜੀ, ਜਦੋਂ ਮਾੜੀ ਜਿਹੀ ਕਿਤੇ ਬਾਰਿਸ਼ ਹੋ ਜਾਂਦੀ ਹੈ ਤਾਂ ਲੰਘਿਆ ਨਹੀਂ ਜਾਂਦਾ। ਮੈਂ ਇਹ ਮੈਨੂੰ ਲੱਗਦਾ ਕੋਈ ਪੰਦਰਾਂ ਵੀਹ ਸਾਲ ਹੋ ਗਿਆ ਭਾਜੀ ਬਣੇ ਦੇ ਨੂੰ।
ਕਿੰਨੇ ਕੁ ਸਾਲ ਪਹਿਲਾਂ ਬਣੀ ਸੀ ਇਹ? ਪੰਦਰਾਂ ਵੀਹ ਸਾਲ। ਦੁਬਾਰਾ ਰਿਪੇਅਰ ਹੁੰਦੀ ਵੇਖੀ?
ਨਾ ਜੀ ਨਾ, ਮੈਂ ਨਹੀਂ ਕਦੀ ਦੇਖੀ ਆਪਣੇ ਉਹ 'ਚ।
ਤੇ ਕਿੰਨੇ, ਜੇ ਤੁਸੀਂ ਕਹਿੰਦੇ ਹੋ ਕਿ ਦਸ ਸਾਲ ਹੋ ਗਏ ਟੁੱਟੀ ਨੂੰ, ਕਿ ਨਹੀਂ?
ਟੁੱਟੀ ਦੀ ਪੱਕਾ ਜੀ, ਦਸ ਸਾਲ ਨੂੰ ਜ਼ਿਆਦਾ ਹੋ ਗਿਆ ਮੈਨੂੰ ਲੱਗਦਾ।
ਕਹਿੰਦੇ ਆ ਨਵੀਂ ਸਰਕਾਰ ਵੇਲੇ ਟੁੱਟੀ ਏ।
ਨਹੀਂ ਨਹੀਂ ਨਹੀਂ, ਇਹ ਪਹਿਲਾਂ ਦੀ ਟੁੱਟੀ ਦੀ ਹੈ ਮਹਾਰਾਜ। ਇਹਦੇ ਸੜਕ ਦੇ ਉੱਤੇ ਨਾ ਹੁਣ ਆਇਆ ਪੈਲਸ ਬਣਨ ਕਰਕੇ ਇੱਥੇ ਕੋਠੀ ਬਣਾਉਣ ਡਿਆ ਮੁੰਡਾ, ਤੇ ਤਾਂ ਥੋੜ੍ਹਾ ਬਹੁਤਾ ਲੰਘਿਆ ਜਾਂਦਾ, ਪਾਣੀ ਦਾ ਟਿਕਾਅ ਹੋ ਗਿਆ, ਨਹੀਂ ਤੇ ਪਾਣੀ ਨਾ ਰੋਡ ਦੇ ਉੱਪਰੋਂ ਲੈਵਲ ਤੇ ਲੰਘਦਾ ਹੁੰਦਾ, ਲੰਘਿਆ ਨਹੀਂ ਜਾਂਦਾ ਮਤਲਬ ਆਪਣੇ ਕੋਲ ਉੱਤੇ।
ਬਲਕਿ ਪੁਲੀਆਂ ਜਿਹੜੀਆਂ ਉਹ ਪ੍ਰੋਪਰ ਨਹੀਂ ਸੀ ਤੇ ਰੋਡ ਵੀ ਨੀਵੀਂ ਸੀ।
ਪ੍ਰੋਪਰ ਨਾ ਨਾ ਨਾ, ਅੱਗੇ ਬੰਦ ਆ, ਰੋਡ ਨੀਵੀਂ ਆ, ਅਜੇ ਵੀ ਨੀਵੀਂ ਆ, ਪੁਲੀਆਂ ਬੰਦ ਆ। ਤੁਸੀਂ ਦੇਖੋ ਅੱਗੇ ਉਹ ਚੋਈ ਹੈਗੀ ਆ, ਚੋਈ ਦੇ ਵਿੱਚ ਦੇਖੋ ਡੱਕੇ ਲਾਏ ਦੇ ਲੋਕਾਂ ਨੇ।
ਕਿੰਨੇ ਕੁ ਲੋਕਾਂ ਦੀ ਆਵਾਜਾਈ ਇੱਧਰ?
ਮੈਂ ਕਹਿੰਦਾ ਜੀ ਬਹੁਤਾ ਨਹੀਂ ਤੇ ਕੋਈ ਦੋ ਤਿੰਨ ਹਜ਼ਾਰ ਲੋਕੀ ਤੇ ਲੰਘਦੇ ਹੀ ਆ ਇੱਥੇ।
ਸਾਰੇ ਖੱਜਲ ਹੋ ਰਹੇ ਆ, ਸਕੂਲਾਂ ਦੇ ਬੱਚਿਆਂ ਵਾਸਤੇ ਪਰੇਸ਼ਾਨੀ।
ਮੈਂ ਕਹਿੰਦਾ ਬੁਰਾ ਹਾਲ ਆ। ਆਹ ਤੁਹਾਡੇ ਸਾਹਮਣੇ ਦੇਖ ਲਓ, ਛਿੱਟਾਂ ਪੈ ਗਈਆਂ ਕੁੜੀ ਦੀ ਵਰਦੀ ਦੇ ਉੱਤੇ, ਤੇ ਹੁਣ ਇਹ ਲਿਬੜ ਜਾਣੀ ਸਾਰੀ ਦਿਹਾੜੀ ਉੱਥੇ, ਬਾਅਦ 'ਚ ਕੀ ਕਰਨਾ ਦੱਸੋ ਜੀ।
ਯੂਨੀਫਾਰਮ ਖਰਾਬ ਹੋਏ ਤੇ ਫਿਰ ਕੀ ਕਰਨਾ?
ਹਾਂ, ਯੂਨੀਫਾਰਮ ਬਿਲਕੁਲ ਜੀ। ਆਹ ਜੁੱਤੀਆਂ ਦੇਖੋ ਗਿੱਲੀਆਂ ਹੋ ਗਈਆਂ ਤੇ ਬੁਰਾ ਹਾਲ ਆ ਇੱਥੇ, ਹੈ ਨਹੀਂ ਕੋਈ ਵੇਖਦਾ।
ਹੋਏਗਾ ਕੋਈ ਸੁਧਾਰ ਕਿ ਨਹੀਂ?
ਮੈਨੂੰ ਨਹੀਂ ਲੱਗਦਾ ਕੋਈ ਜੀ।
ਇਹ ਸਰਕਾਰ ਬਦਲਾਅ ਵਾਲੀ ਦਾ ਕਹਿੰਦੇ ਡੇਢ ਕੁ ਸਾਲ ਰਹਿ ਗਿਆ,
ਹੈ ਤੇ ਪੱਕਾ ਜੀ ਡੇਢ ਸਾਲ ਰਹਿ ਗਿਆ, ਪਰ ਕੀ ਮੈਨੂੰ ਲੱਗਦਾ ਤੇ ਨਾ ਇਹ ਹੁਣ ਕੀਤੀ ਕਿਸੇ ਨੇ।
ਪਰ ਪਿਛਲਿਆਂ ਨੇ ਵੀ ਨਹੀਂ ਕੀਤੀ, ਦਸ ਸਾਲ ਤੋਂ ਟੁੱਟੀ ਏ।
ਆ ਇਧਰੋਂ ਆ ਰਾਮਪੁਰ ਵਾਲਾ ਰੋਡ ਆ, ਆ ਪਰੇ ਦੀਨਾ ਨਗਰ ਉਹ ਜਦੋਂ ਜਾਈਏ ਆਪਾਂ ਤੇ ਉਹਦਾ ਉਹ ਵੀ ਨਹੀਂ ਲੰਘਿਆ ਜਾਂਦਾ ਉੱਥੇ ਤੇ।
ਉਹ ਸਾਰਾ ਹੀ ਟੁੱਟਾ ਹੋਇਆ, ਮਾੜੇ ਹਾਲਾਤ ਆ।
ਬੜਾ ਬਹੁਤਾ ਹੀ ਮਾੜਾ ਹਾਲ ਆ, ਰੋਡ ਦੇਖਦਾ ਹੀ ਕੋਈ ਨਹੀਂ ਭਾਜੀ।
ਠੀਕ ਹੈ, ਧੰਨਵਾਦ। ਕਿ ਇਹ ਜੋ ਤਸਵੀਰਾਂ, ਇਹ ਲੋਕਾਂ ਦਾ ਦਰਦ ਹੈ। ਲੋਕ ਕੀ ਦੱਸ ਰਹੇ ਆ, ਬੱਚਾ ਸਕੂਲ ਜਾ ਰਿਹਾ, ਬੇਟੀ ਨੂੰ ਸਕੂਲ ਛੱਡਣ ਜਾ ਰਿਹਾ ਤੇ ਯੂਨੀਫਾਰਮ ਜਿਹੜੀ ਆ ਉਹ ਇੱਥੇ ਹੀ ਗੰਦੀ ਹੋ ਗਈ ਆ, ਤਾਂ ਕਿਵੇਂ ਬੱਚੇ ਸਕੂਲ ਜਾ ਰਹੇ ਆ? ਹੁਣ ਅੱਗੇ ਸਕੂਲ ਲੱਗਣੇ ਚਾਲੂ ਹੋ ਗਏ ਆ, ਸਕੂਲ ਛੁੱਟੀਆਂ ਖਤਮ ਹੋ ਗਈਆਂ। ਤਾਂ ਹੁਣ ਤੁਸੀਂ ਵੇਖਣਾ, ਇਹ ਭਰਾ ਸਾਈਕਲ ਤੇ ਆਇਆ। ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿੱਧਰੋਂ ਆਏ ਹੋ?
ਇਹ ਦੋ ਤੋਂ ਜੀ।
ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਆ ਜੀ।
ਕਦੋਂ ਤੋਂ ਲੈ ਕੇ ਟੁੱਟੀ ਹੈ?
ਇਹ ਕਾਫੀ ਟਾਈਮ ਤੋਂ ਟੁੱਟੀ ਹੈ ਜੀ।
ਕੋਈ ਦਸ ਸਾਲ ਹੋ ਗਏ ਜਾਂ ਨਹੀਂ?
ਹਾਂਜੀ, ਇੰਨੇ ਕੁ ਹੋ ਹੀ ਗਏ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਇਹ ਭਰਾ ਜੀ, ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਆ ਸਰ, ਬਣਨੀ ਚਾਹੀਦੀ।
ਦਸ ਸਾਲ ਹੋ ਗਏ ਟੁੱਟੀ ਨੂੰ? ਨਹੀਂ,
ਹਾਂ, ਲਗਭਗ। ਹਾਂਜੀ, ਹਾਂ।
ਅੱਠ ਸਾਲ ਕਿ ਤਿੰਨ?
ਨਹੀਂ, ਇੰਨੇ ਕੁ ਲਗਭਗ ਦੁਬਾਰਾ ਰਿਪੇਅਰ ਹੋਈ ਸੀਗੀ ਜੀ।
ਹੋਈ ਸੀ ਰਿਪੇਅਰ?
ਜੀ ਜੀ।
ਤੇ ਫਿਰ ਉਹ ਰਿਪੇਅਰ ਕਿੰਨੇ ਕੁ ਦਿਨ ਰੁਕੀ?
ਪਰ ਇਹ ਟੋਏ ਜਿਹੜੇ ਇਹ ਟੋਏ ਆ, ਦੁਬਾਰਾ ਹੋ ਜਾਂਦੇ ਆ। ਇੰਨੇ ਕੁ
ਆ ਨਹੀਂ, ਰਿਪੇਅਰ ਕਿੰਨੇ ਕੁ ਦਿਨ ਰੁਕੀ?
ਥੋੜ੍ਹਾ ਚਿਰ ਜਦੋਂ ਮੀਂਹ ਪਿਆ ਫਿਰ ਉੱਦਾਂ ਹੀ ਹੋ ਗਿਆ।
ਠੀਕ ਹੈ, ਧੰਨਵਾਦ।
Thank you sir.
ਔਰ ਭਰਾ ਦਾ ਕਹਿਣਾ ਵਾ ਕਿ ਇਹ ਸੜਕ ਲੰਬੇ ਸਮੇਂ ਤੋਂ ਟੁੱਟੀ ਏ, ਔਰ ਅਸੀਂ ਤਾਂ ਦਸ ਸਾਲ ਕਹਿੰਦੇ ਆ, ਪਰ ਕੁਝ ਭਰਾ ਕਹਿੰਦੇ ਆ ਕਿ ਨਹੀਂ, ਇਹ ਤਿੰਨ ਕੁ ਸਾਲ, ਪੰਜ ਸਾਲ, ਅੱਠ ਸਾਲ, ਇਸ ਤਰ੍ਹਾਂ ਦੇ ਵਿਊ ਆਉਂਦੇ ਆ। ਔਰ ਤੁਸੀਂ ਥੋੜਾ ਇਹ ਚੀਜ਼ ਨੂੰ ਅਸੀਂ ਲੈ ਕੇ ਤੁਹਾਨੂੰ ਜ਼ਿਕਰ ਕਰ ਦਈਏ ਤੁਹਾਡੇ ਨਾਲ ਕਿ ਅਸੀਂ ਦੋਦਵਾਂ ਵਾਲੀ ਉਸ ਸੜਕ ਤੇ ਖੜੇ ਆ ਜੋ ਦੋਦਵਾਂ ਦੇ ਲੋਕ ਇੱਥੋਂ ਦੀ ਲੰਘਦੇ ਆ। ਔਰ ਫਿਰ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਹੋਰ ਵੀ ਭਰਾ ਕੋਈ ਆਉਂਦਾ, ਉਹਦੇ ਨਾਲ ਗੱਲਬਾਤ ਸਾਂਝੀ ਕਰਦੇ ਆ। ਭਰਾ ਹੋਰ ਸਕੂਟਰੀ ਤੇ ਆਇਆ, ਭਰਾ ਨਾਲ ਗੱਲ ਕਰਦੇ ਆ। ਭਰਾ ਜੀ, ਕਿੱਧਰੋਂ ਆ ਰਹੇ ਹੋ?
ਅਸੀਂ ਅਬਲੋਹਰ ਤੋਂ ਆਏ ਨੇ।
ਤੇ